ਚਾਕਰੀ ਵੀ ਦੋ ਪ੍ਰਕਾਰ ਦੀ ਹੈ। ਇੱਕ ਚਾਕਰ ਕਹੀਏ ਖਸਮ ਕਾ ਸੌਹੇ ਉੱਤਰਦੇ,
ਹੂੰ
ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਪਾਏ। ਉਹ ਤਿੰਨ ਕੈਟਾਗਰੀਆਂ ਨੇ। ਜਿਹੜਾ ਵਪਾਰੀ ਹੈ ਉਹੀ ਚਾਕਰ ਹੈ ਸਾਡੇ ਨਾਮ ਦਾ ਵਪਾਰੀ ਚਾਕਰ ਹੈ। ਮਾਇਆ ਦਾ ਵਪਾਰੀ ਚਾਕਰ ਰੱਖਦਾ ਹੈ,
ਹੂੰ ਠੀਕ ਹੈ।
ਮਾਇਆ ਦਾ ਵਪਾਰੀ ਰਾਜ ਕਰਦਾ ਹੈ, ਨਾਮ ਦਾ ਵਪਾਰੀ ਸੇਵਾ ਕਰਦਾ ਹੈ, ਚਾਕਰ ਹੈ। ਉਹ ਇੱਕ ਸਿਰਾ ਸੋਟੀ ਦਾ, ਉਹ ਥੱਲੇ ਦਾ ਸਿਰਾ ਸੋਟੀ ਦਾ।
ਬਿਲਕੁਲ ਠੀਕ। ਉਹ ਆਪ ਚਾਕਰ ਚਾਕਰ ਰੱਖ ਨਹੀਂ ਸਕਦਾ।
ਉਹ ਜ਼ਮੀਨ ਨਾਲ ਜੁੜਿਆ ਹੈ ਥੱਲੇ, ਉਹਦੀ ਜੜ ਆਪਣੇ ਮੂਲ ਨਾਲ ਜੁੜੀ ਹੋਈ ਹੈ। ਉਹਦੀ ਜੜ ਹਵਾ 'ਚ ਹੈ।
ਹੂੰ
ਰਾਜੇ ਦਾ ਜੜ ਹਵਾ 'ਚ ਹੈ, ਮਾਇਆ 'ਚ ਹੈ। ਡੋਲਣੀ ਹੈ ਮਾਇਆ, ਮਾਇਆ ਡੋਲਦੀ ਹੈ, ਉਹਦਾ ਮਨ ਵੀ ਡੋਲਦਾ, ਉਹਦਾ ਮਨ ਮਾਇਆ 'ਚ ਫਸਿਆ ਹੋਇਆ ਨਾ, ਮਨ ਮਾਇਆ ਮੈਂ ਫਸ ਰਿਹਾ। ਜਿਹੜਾ ਮਾਇਆ 'ਚ ਫਸਿਆ ਹੋਇਆ ਮਨ ਉਹ ਡੋਲੂਗਾ, ਕਿ ਮਾਇਆ ਡੋਲਣੀ ਹੈ ਨਾ। ਜਾਂ ਹੁਣ ਤੁਸੀਂ ਟ੍ਰੇਨ 'ਚ, ਹਵਾਈ ਜਹਾਜ਼ 'ਚ ਬੈਠੋਗੇ ਤਾਂ ਚੱਲੋਗੇ, ਉਹਦੇ ਨਾਲ ਹੀ ਚੱਲਣਾ ਪਊਗਾ, ਜਾਂ ਛਾਲ ਮਾਰ ਦਿਓ,
ਵੈਸੇ ਬਾਬਾ ਜੀ ਇਹੀ ਪੈਰਾਮੀਟਰ ਮਨ ਡੋਲਦਾ ਫਿਰ ਮਾਇਆ ਦੀ
ਕੋਈ ਚਿਰ ਚੱਲੋਗੇ ਫਿਰ ਆ ਕੇ ਟਿਕ ਜਾਓਗੇ। ਪਰ ਧਰਤੀ ਵੀ ਚੱਲਦੀ ਹੈ, ਇਹ ਵੀ ਨਾਲ ਚੱਲੋਗੇ ਹੀ।
ਇਹ ਨਹੀਂ ਕਹਿ ਸਕਦਾ ਮਾਇਆ ਡੋਲਦਾ, ਭੁਲੇਖਾ ਕੱਢ ਦੇ ਉੱਥੋਂ।
ਆਤਮਾ ਹੀ ਅਡੋਲ ਹੋ ਕੇ ਨਿਕਲ ਸਕਦੀ ਹੈ। ਹਾਂ, ਆਕਾਸ਼ ਖੜਾ, ਬਾਕੀ ਸਭ ਕੁਝ ਚੱਲਦਾ, ਬਾਕੀ ਸਭ ਕੁਝ ਚੱਲਦਾ, ਖੜਾ ਕੱਲਾ ਆਕਾਸ਼ ਹੈ।
ਸਭ ਕੁਝ ਆਕਾਸ਼ ਦੇ ਅੰਦਰ ਹੀ ਚੱਲਦਾ ਨਾ ਬਾਬਾ ਜੀ।
ਹਾਂ, ਆਕਾਸ਼ ਹੈ ਕਰਤੇ ਪੁਰਖ ਦਾ, ਕਰਤੇ ਪੁਰਖ ਦੀ ਦੇਹ ਹੈ,
ਦੇ ਸਰੀਰਾ
ਸਰੀਰ ਹੈ। ਇਹ ਸ਼ਰੀਰਾ ਮੇਰਿਆ ਹਰ ਤੁਮ ਹੈ
ਜੋ
ਤਾਂ ਤੂੰ ਜਗ ਮੈਂ ਆਇਆ। ਆਕਾਸ਼ ਦੇ ਵਿੱਚ ਸਰੀਰ ਹੈ, ਆਕਾਸ਼ ਵਿੱਚ ਜੋਤ ਹੈ, ਜੋਤ ਕਿਤੇ ਨਹੀਂ ਟਿਕ ਸਕਦੀ ਬਗੈਰ ਆਕਾਸ਼ ਦੇ। ਹਰ ਤੁਮ ਮੈਂ ਜੋਤ ਰੱਖੀ, ਉਹਦੇ 'ਚ ਰੱਖੀ ਹੈ ਚੀਜ਼, ਤਾਂ ਤੂੰ ਜਗ ਮੈਂ ਆਇਆ। ਆਕਾਸ਼ ਵੱਡਾ, ਜੋਤ ਸਾਡੀ ਛੋਟੀ ਹੈ, ਆਕਾਸ਼ 'ਚ ਫਿਰਦੀ ਹੈ ਤੁਰੀ। ਜਦ ਇਹ ਜੋਤ ਵੱਡੀ ਹੋ ਜਾਂਦੀ ਹੈ ਨਾ, ਫੈਲ ਜਾਂਦੀ ਹੈ, ਆਕਾਸ਼ ਸਾਰਾ ਹੀ ਖਾ ਜਾਂਦੀ ਹੈ। ਜਿੰਨਾ ਆਕਾਸ਼ ਹੈ ਸਾਰਾ ਭਰ ਕੇ ਪੂਰਾ ਹੋ ਜਾਂਦਾ। ਭਰਪੂਰ ਰਹਿਆ ਕਿ ਜਿੰਨਾ ਸਾਡਾ ਭਾਗ ਹੈ ਆਕਾਸ਼ ਦਾ ਪੂਰਾ ਹੋ ਜਾਂਦਾ, ਅਗਿਆਨਤਾ ਪੂਰੀ ਹੋ ਜਾਂਦੀ ਹੈ, ਫਿਰ ਹਿਲਦਾ ਨਹੀਂ ਹੈ।
ਹੂੰ ਜੀ।
ਇੱਕ ਬਹੁਤ ਵੱਡਾ ਟੱਬ ਹੈ, ਉਹਦੇ 'ਚ ਇੱਕ ਛੋਟੀ ਜਿਹੀ ਕੌਲੀ ਪਈ ਹੈ, ਹਿਲਦੀ ਹੈ। ਜੇ ਓਡਾ ਹੀ ਟੱਬ ਉਹਦੇ ਨਾਲ ਦਾ ਹੀ ਫਿੱਟ ਆ ਜਾਂਦਾ ਵਿੱਚ, ਫਿਰ ਨਹੀਂ ਹਿਲਦਾ।
ਉਹ ਹਿਲਦਾ ਨਹੀਂ ਫਿਰ।
ਉਹੀ ਹੈ, ਉਹਦੇ ਜਿੱਡਾ ਹੀ ਉਹ ਹਿੱਲੂ ਕਿਵੇਂ, ਫਿਰ ਉਹ ਹਿਲਦਾ ਨਹੀਂ।
ਪੀਤਾੰਬਰ ਹੋ ਗਿਆ ਨਾ ਫਿਰ ਉਹ ਨਾਲ।
ਪੀਤਾੰਬਰ ਫਿਰ ਤਾਂ ਉਹ ਜਿਹੜੀ ਲਕੀਰ ਹੈ ਵਿਚਾਲੇ ਦੋਹਾਂ ਦੇ ਉਹੀ ਮਿਟਣੀ ਹੈ।
ਹੂੰ।
ਜਦ ਇਹਦਾ ਫਟ ਜਾਣਾ ਇਹਨੇ,
ਹੂੰ ਉਹ ਸਮਾ ਜਾਣਾ ਉਹਦੇ 'ਚ।
ਉਹ ਜਿਹੜੀ ਬਾਹਰਲਾ ਭਰਮ ਦਾ ਪਰਦਾ ਬਾ ਫਿਰ ਵਿੱਚੇ ਸਮਾ ਗਿਆ। ਜਿਵੇਂ ਅਸੀਂ ਕਿਸੇ ਉਹਦੇ ਵਿੱਚ ਪਲਾਸਟਿਕ ਦੇ ਬਹੁਤ ਬਰੀਕ ਉਹ ਥੈਲੇ 'ਚ ਪਾਣੀ ਪਾ ਕੇ ਸੁੱਟ ਦਿੱਤਾ ਸਮੁੰਦਰ 'ਚ, ਸਮੁੰਦਰ ਦਾ ਹੀ ਪਾਣੀ ਪਹਿਲਾਂ ਉਹ 'ਚ ਪਾ ਲਿਆ, ਫਿਰ ਉਹਨੂੰ ਸੀਲ ਕਰਤਾ, ਫਿਰ ਉਹਦੇ ਵਿੱਚ ਸੁੱਟਤਾ।
ਹੂੰ ਹੂੰ
ਉਹ ਪਾਣੀ ਸਮੁੰਦਰ 'ਚ ਹੁੰਦਾ ਹੋਵੇ, ਸਮੁੰਦਰ ਤੋਂ ਅੱਡ,
ਬਿਲਕੁਲ।
ਸਮੁੰਦਰ ਦੇ ਵਿੱਚ ਹੈ ਪਾਣੀ ਉਹ, ਪਰ ਸਮੁੰਦਰ ਤੋਂ ਵੱਖਰਾ। ਜਿੱਥੇ ਮਰਜ਼ੀ ਲੈ ਜਾਓ ਉਹਨੂੰ, ਸਾਰੇ ਸਮੁੰਦਰ 'ਚ ਘੁਮਾਈ ਜਾਓ, ਪਾਣੀ ਸਮੁੰਦਰ ਵਾਲਾ ਅੱਡ ਰਹੂ, ਇਹ ਅੱਡ ਰਹੂ। ਸਮੁੰਦਰ ਦਾ ਪਾਣੀ ਤਾਂ ਬਦਲਦਾ ਰਹੂਗਾ, ਇਹ ਇਹ ਉਹੀ ਰਹੂਗਾ।
ਹੂੰ
ਇਹੋ ਜਿਹਾ ਕੁਛ ਹੈ। ਮਸਾਲਾ ਤਾਂ ਆਪਾਂ ਦੇ ਸਕਦੇ ਹਾਂ ਨਾ, ਪਰ ਦੇ ਜਦੇ ਸਕਦੇ ਹਾਂ ਨਵੀਂ ਮਿਸਾਲ ਜਦ ਸਮਝੀ ਹੋਵੇ ਗੱਲ।
ਹੂੰ ਬਿਲਕੁਲ।
ਹੁਣ ਇਹ ਇਹੋ ਜਿਹੀਆਂ ਮਿਸਾਲਾਂ Gurbani ਤਾਂ ਹੈ ਨਹੀਂ। ਨਵੀਂ ਜਦ ਦੇ ਸਕਦੇ ਜਦ ਸਾਰੀ ਗੱਲ ਸਮਝ ਆ ਗਈ, ਤੁਹਾਡੇ ਬੁੱਝੀ ਹੋਈ ਹੈ। ਕੋਈ ਜਿੰਨੀਆਂ ਮਰਜ਼ੀ ਮਿਸਾਲਾਂ ਦੇ ਦੋ, ਮਿਸਾਲਾਂ ਦੀ ਕੋਈ ਕਮੀ ਨਹੀਂ। ਮਿਸਾਲ ਦਾ ਤਾਂ ਮਤਲਬ ਉਹ ਹੁੰਦਾ ਕਿ ਅੰਦਰ ਚਾਨਣ ਕਰ ਦਈਏ। ਜਿਹੜੀ ਗੱਲ ਅੰਦਰ ਚਾਨਣ ਕਰਦੇ ਉਹਨੂੰ ਮਿਸਾਲ ਕਹਿੰਦੇ ਨੇ। ਮਿਸਾਲ ਜਲ ਜਲਣ ਵਾਲੀ ਚੀਜ਼ ਹੁੰਦੀ ਹੈ ਨਾ,
ਯੈਸ, ਮਿਸਾਲ, ਬਿਲਕੁਲ ਸਹੀ ਗੱਲ ਹੈ। ਇਹ ਇੱਕ ਨਵੀਂ ਗੱਲ ਜੁੜੀ ਅੱਜ ਅਸੀਂ ਮਿਸਾਲ ਨੂੰ ਮਸ਼ਾਲ ਤੇ ਜੋੜਤੀ ਅੱਜ ਗੱਲ।
ਹੈਂ, ਮਿਸਾਲ ਹੈ,
ਹਾਂ,
ਮਿਸਾਲ ਨਹੀਂ ਹੈ।
ਮਸ਼ਾਲ ਹੈ, ਉਹਨੇ ਚਾਨਣ ਕਰ ਚਾਨਣ ਕਰਤਾ।
ਉਹ ਚਾਨਣ ਕਰਦੀ ਹੈ। ਜਿਹੜੀ ਅੰਦਰ ਚਾਨਣ ਕਰੇ ਉਹ ਮਿਸਾਲ ਹੈ, ਜਿਹੜੀ ਚਾਨਣ ਨਹੀਂ ਕਰਦੀ ਮਿਸਾਲ ਕਰਦੀ, ਉਹ ਬੁਝੀ ਹੋਈ ਹੈ।
ਬੁੱਝੀ
ਉਹ ਵਿੱਚ ਉਹਦੇ ਮਿਸਾਲ ਤਾਂ ਹੈ ਉਹ।
ਜਲੀ ਨਹੀਂ ਹੋਈ।
ਮਿਸਾਲ ਉਹ ਹੈ ਜਿਹੜਾ ਭਾਂਡਾ ਹੈ, ਮਿਸਾਲ ਜ਼ਿਆਦਾ ਜਾਂ ਜਲਦੀ ਹੈ, ਵਿੱਚ ਕੁਝ ਹੋਰ ਤੱਤ ਪਾਇਆ ਹੋਇਆ, ਯਾਨੀ ਇੱਕ ਦੀਵਾ, ਇੱਕ ਬੱਤੀ ਹੈ, ਇੱਕ ਤੇਲ ਹੈ। ਬੱਤੀ ਔਰ ਤੇਲ ਤੇ ਬਿਨਾਂ ਜਿਹੜਾ ਦੀਵਾ ਉਹ ਮਿਸਾਲ ਹੈ, ਜਾਂ ਬੱਤੀ ਔਰ ਤੇਲ ਪਾ ਕੇ ਜਲਦਾ ਫਿਰ ਮਿਸਾਲ ਹੈ।
ਹੂੰ
ਦੀਵਾ ਜਿਹੜਾ ਹੈਗਾ ਜਲਣ ਵਾਲਾ ਨਹੀਂ ਹੁੰਦਾ, ਦੀਵਾ ਸਿਰਫ ਉਹ ਮਿੱਟੀ ਦਾ ਆ ਉਹ ਹੁੰਦਾ ਭਾਂਡਾ ਦੀਵਾ।
ਭਾਂਡਾ, ਉਹ ਭਾਂਡਾ ਹੈ, ਤੇਲ ਇਕੱਠਾ ਕਰਨ ਵਾਸਤੇ ਭਾਂਡਾ ਹੈ।
ਹਾਂ, ਦੀਵਾ ਜਗਦਾ ਜਾਂ ਦੀਵਾ ਨਹੀਂ ਜਗਦਾ। ਤੱਤ ਤੇਲ ਨਾਮ ਕੀਆ ਬਾਤੀ ਦੀਪਕ ਦੇ, ਦੀਪਕ ਤਾਂ ਹੈ ਨਾ, ਪਹਿਲਾਂ ਦੀਪਕ ਉਜਾਰਾ ਨਹੀਂ ਦਿੰਦਾ ਜਿਹੜਾ, ਉਹਦਾ ਨਾਮ ਦੀਪਕ ਹੈ।
ਹੂੰ ਹੂੰ
ਅਸੀਂ ਉਜਾਰਾ ਦੇਣ ਵਾਲੇ ਨੂੰ ਵੀ ਦੀਪਕ ਕਹੀ ਜਾਂਦੇ, ਕਹਿੰਦੇ ਉਹਨੂੰ ਵੀ ਦੀਪਕ ਆ, ਪਰ ਉਹ ਦੀਪ ਹੈ, ਦੀਪਕ ਨਹੀਂ ਹੈ। ਦੀਵਾ,
ਅੱਛਾ, ਜਿਹੜਾ ਦੇ ਉਹ ਦੀਪ, ਉਹ ਦੀਪ ਹੈ, ਤੇ ਜਿਹਦੇ ਨਾਲ ਉਜਾਰਾ ਨਹੀਂ ਉਹ ਦੀਪਕ ਹੈ।
ਹਾਂ ਦੀਪ ਹੈ, ਦੀਪਕ ਹੈ, ਕੱਕਾ ਲੱਗਿਆ ਹੋਇਆ ਨਾਲ, ਉਹਦੀ ਕਿਰਨਾਂ ਛੱਡਦਾ ਉਹ। ਕੱਕਾ ਕਿਰਨ ਹੈ ਨਾ, ਜਿੱਥੇ ਕੱਕਾ ਆਊ ਉੱਥੇ ਕਿਰਨ ਨਾਲ ਆਊਗੀ।
ਹਾਂ
ਕੱਕੇ 'ਚ ਕਿਰਨ ਹੋਣੀ ਚਾਹੀਦੀ ਹੈ। ਕੱਕਾ ਕਿਰਨ ਕਮਲ ਮੈਂ ਪਾਵਾ।
ਮੈਂ ਹੂੰ ਸਤਿ ਸ਼੍ਰੀ
ਇਹ ਅੱਖਰਾਂ 'ਚ ਖੋਜ ਹੈ ਸਾਰੀ। ਕੱਕਾ ਲਾਇਆ ਦੀਪ ਤੇ, ਦੀਪਕ, ਇਹਦਾ ਮਤਲਬ ਕਿਰਨ ਨਾਲ ਹੈ ਹੁਣ।
ਹੂੰ
ਜਲ ਪਿਆ ਉਹ।
ਹਾਂ, ਜਗਦਾ ਦੀਪ ਹੈ ਦੀਪਕ, ਉਹ ਦੀਪ ਹੈ ਉਹ ਇਕੱਲਾ ਹੀ। ਦੀਪ ਔਰ ਦੀਪਕ, ਨਾ ਜਲਦਾ ਦੀਪ ਹੈ, ਜਲਦਾ ਦੀਪਕ ਹੈ। ਉਹ ਗਿਆ ਹੋਇਆ ਇੱਕ ਹੋ ਕੇ, ਉਹ ਇਕੱਲਾ ਇੱਕ ਹੈ। ਬਿਨ ਤੇਲ ਦੀਵਾ ਕਿਉਂ ਜਲੇ? ਬਾਹਰਲਾ ਦੀਵਾ ਨਹੀਂ ਤੇਲ ਬਿਨਾਂ ਜਲਦਾ,
ਹੂੰ।
ਪਰ ਅੰਦਰ ਵਾਲਾ ਦੀਵਾ ਤੇਲ ਬਿਨਾਂ ਜਲਦਾ। ਉਹ ਅਸਲ 'ਚ ਤੱਤ ਹੈ, ਉਹ ਭਾਂਡਾ ਨਹੀਂ ਹੈ। ਫਿਰ ਉਹਦਾ ਜਵਾਬ ਹੈ ਬਿਨ ਤੇਲ ਦੀਵਾ ਇਉਂ ਜਲੇ।
ਕਰ ਸਾਹਿਬ ਚਰਨ ਕਮਲ।
ਹੁਣ ਉਹ ਏਜੰਡਾ ਨਹੀਂ ਉਹਨਾਂ ਲੋਕਾਂ ਦਾ, ਵਾਹਿਗੁਰੂ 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 ਵਾਹਿਗੁਰੂ, ਬਸ ਉਹੀ ਮਰਿਆਦਾ ਹੈ, ਰਹਿਤ ਨਹੀਂ ਹੈ। ਰਹਿਤ ਲੋੜੇ ਨਹੀਂ, ਮਰਿਆਦਾ ਰੱਖ ਲਈ, ਰਹਿਤ ਛੱਡਤੀ। ਰਹਿਤ ਹੀ ਤੁਹਾਨੂੰ ਰੱਖੂਗੀ ਜਿਉਂਦਾ ਹਮੇਸ਼ਾ ਵਾਸਤੇ। ਰਹਿਤ ਉਹ ਹੈ ਜਿਹੜਾ ਆਪਣੇ ਮੂਲ ਨਾਲ ਜੁੜਿਆ ਰਹਿੰਦਾ ਹੈ। जो अपने मूल से जुड़ा रहता रहता है वो रहत है। जो अपने मूल से जोड़ कर रखती है वो रहत है। जो जन्म मरण के चक्कर से बचा कर रखती है वो रहत है। मर्यादा है जो मरण जन्म से जोड़ के रखती है वो मर्यादा है। ਮਰਿਆਦਾ ਚ ਮੰਮਾ ਆ ਗਿਆ ਨਾ,
ਹੂੰ
ਉੱਥੇ ਰਹਿਤ ਹੈ, ਰਹਿਣੀ ਰਹਿਤ ਰਹੇ ਸੋ ਸਿੱਖ ਮੇਰਾ।
ਹੂੰ।
ਰਹਿਤ ਮੁਕਤੀ ਕਰਦੀ ਹੈ, ਮਰਿਆਦਾ ਮਰਨ, ਮਰਿਆਦਾ ਮਤਲਬ ਹੈ ਮਰਨਾ। ਮੰਮੇ ਨਾਲ ਮੈਂ, ਮੰਮੇ ਨਾਲ ਮਰਨ, ਮੰਮੇ ਨਾਲ ਮੁਕਤੀ ਹੈ। ਮੰਮੇ ਨਾਲ ਮੁਕਤੀ ਕਾਹਤੇ ਆਈ ਹੈ ਹੁਣ ਇਹ ਦੱਸੋ? ਕਿਉਂਕਿ ਮਰਨਾ ਹੀ ਮੁਕਤੀ ਹੈ। ਮਰਨ ਤੋਂ ਬਿਨਾਂ ਮੁਕਤੀ ਨਹੀਂ ਹੈ। ਨਹੀਂ, ਮਰਨ ਦਾ ਦੂਆ ਨਾਮ ਮੁਕਤੀ ਹੈ।
ਜੀ।
ਇਹ ਮੰਮੇ ਨਾਲ ਨੇ ਸਾਰੀ, ਸਾਰਾ ਖਾਨਦਾਨ ਮੰਮੇ ਨਾਲ ਚੱਲਦਾ,
ਹੂੰ
ਮੰਮੇ ਨਾਲ ਹੀ ਮਰਿਆਦਾ।
ਮਰਿਆਦਾ ਇਹ ਸੰਸਾਰ ਦੀ ਹੈ। ਜਿਹੜੇ ਸੰਸਾਰ ਦੇ ਲੋਕ ਨੇ ਉਹਨਾਂ ਦੀ ਜਿਹੜੀ ਰਹਿਤ ਹੈ ਉਹ ਮਰਿਆਦਾ ਹੈ। ਅਸਲ 'ਚ ਸੰਸਾਰੀ ਰਹਿਤ ਨੂੰ ਮਰਿਆਦਾ ਕਹਿੰਦੇ ਨੇ, ਨਿਰਾਕਾਰੀ ਰਹਿਤ ਹੈ, ਉੱਥੇ ਮਰਿਆਦਾ ਦਾ ਕੋਈ ਕੰਮ ਨਹੀਂ, ਇਕੱਲੀ ਰਹਿਤ
ਮਰਿਆਦਾ ਬਾਬਾ ਜੀ ਜਿਹੜੀ ਇੱਕ ਤੁਹਾਡੀ ਗੱਲ ਚ ਗੱਲ ਸਮਝ ਆਈ,
ਆਤਮਾ ਦੇ ਨਾਲ ਜੁੜੀ ਹੋਈ ਰਹਿਤ ਹੈ, ਦਿਨ ਰਾਤ ਨਾਲ ਜੁੜੀ ਹੋਈ ਮਰਿਆਦਾ ਹੈ।
ਰਹਿਤ ਜਿਹੜੀ ਹੈ, ਰਹਿਤ ਕਿਉਂਕਿ ਨਿਰਾਕਾਰੀ ਹੈ, ਇਸ ਕਰਕੇ ਬਰਾਬਰੀ ਹੈ ਸਾਰੀ।
ਹਾਂ ਹਾਂ ਹਾਂ, ਮਰਿਆਦਾ ਆਪਣੀ ਆਪਣੀ ਮਰਿਆਦਾ, ਓਹੋ ਮਰਿਆਦਾ ਮੈਨ ਮੇਡ ਹੈ।
ਮਰਿਆਦਾ ਇਨਇਕੁਐਲਿਟੀ ਕ੍ਰੀਏਟ ਕਰਦੀ ਹੈ, ਸੰਸਾਰੀ ਹੈ।
ਮਨ ਮਨ ਵੀ ਮੰਮੇ ਨਾਲੇ ਬਣਦਾ,
ਹੂੰ ਹੂੰ
ਮਨ ਦੇ ਮਰਜ਼ੀ ਦੀ, ਮਨ ਮਰਜ਼ੀ ਦਾ ਨਾਮ ਮਰਿਆਦਾ ਹੈ।
ਹੂੰ
ਹੁਣ ਆਪਾਂ ਦੇਖਿਆ ਬਈ ਹੁਣ ਬਈ ਦਿਨ ਛਿਪ ਜਾਂਦਾ ਪੰਜ ਵਜੇ, ਸਵਾ ਪੰਜ ਵਜੇ। ਹੁਣ ਆਪਾਂ ਰਹਿ ਰਹੇ ਦਾ ਟਾਈਮ ਬਦਲ ਲਓ, ਬਦਲਿਆ ਨਾ ਟਾਈਮ ਰਹਿ ਰਿਹਾ ਦਾ, ਮਨ ਮਰਜ਼ੀ ਦੀ ਗੱਲ ਹੋਈ ਨਾ।
ਹੂੰ ਹੂੰ।
ਜਿੱਥੇ ਹਜ਼ੂਰ ਸਾਹਿਬ ਨਹੀਂ ਬਦਲਦਾ ਉੱਥੇ ਉਹੀ ਰਹਿੰਦਾ। ਜਿੱਥੇ ਦਿਨ ਰਾਤ ਬਰਾਬਰ ਰਹਿੰਦੇ ਨੇ ਉੱਥੇ ਬਦਲਾਅ ਆਪਣੇ ਵਾਲਾ ਅੰਮ੍ਰਿਤਸਰ ਵਾਲਾ ਨਹੀਂ ਆਉਂਦਾ ਹੈ। ਇਹ ਪ੍ਰਕਿਰਤੀ ਨਾਲ ਚੱਲਦੀ ਹੈ ਮਰਿਆਦਾ, ਚੰਦ ਸੂਰਜ ਨਾਲ ਚੱਲਦੀ ਹੈ, ਮਾਇਆ ਨਾਲ ਚੱਲਦੀ ਹੈ। ਉਹ ਮਾਇਆ ਦੀ ਜਿਹੜੀ ਚਾਲ ਹੈ, ਮਾਇਆ ਦੀ ਚਾਲ ਹੈ ਜਿਹੜੀ, ਇੱਕ ਤਾਂ ਮਾਇਆ ਦੀ ਚਾਲ ਹੈ, ਇੱਕ ਹਰ ਕੀ ਚਾਲ ਹੈ। Gurmat ਮੀਤ ਚਲੋ ਹਰ ਚਾਲੀ,
ਗੁਰਸਿੱਖ ਚਲੋ ਗੁਰਚਲ
ਗੁਰ ਚਾਲੀ, ਗੁਰਸਿੱਖ ਮੀਤ ਚਲੋ ਗੁਰ ਚਾਲੀ।
ਗੁਰਚਲ।
ਇੱਕ ਗੁਰ ਚਾਲੀ ਹੈ, ਇੱਕ ਮਨ ਚਾਲੀ ਹੈ। ਜਿਹੜੀ ਮਨ ਦੀ ਚਾਲੀ ਹੈ ਉਹ ਮਰਿਆਦਾ ਹੈ, ਜਿਹੜੀ ਗੁਰ ਦੀ ਚਾਲੀ ਹੈ ਉਹ ਰਹਿਤ ਹੈ। ਇਹਦਾ ਵੀ ਥੋੜ੍ਹਾ ਜਿਹਾ ਵਿਸ਼ਲੇਸ਼ਣ ਹੋਣ ਵਾਲਾ ਕਿਸੇ ਦਿਨ। ਇਸੇ ਟੌਪਿਕ, ਇਹ ਟੌਪਿਕ ਜਿੰਨਾ ਚਿਰ ਕਲੀਅਰ ਨਹੀਂ ਹੁੰਦੇ, ਇਹ ਕੰਮ ਹੈ ਹੁਣ ਸਾਡਾ। ਉਹ ਗਏ ਅਰਥ ਛੱਡੋ ਪਰੇ, ਹੁਣ ਉਹ ਅਰਥਾਂ ਤੋਂ ਅੱਗੇ ਕੀ ਹੈ, ਉਹ ਅਰਥ ਕਿਉਂ ਅਸੀਂ ਕੀਤੇ, ਉਹਨਾਂ ਦਾ ਕੀ ਕਾਰਨ ਸੀ, ਇਹਨਾਂ ਵਾਲੇ ਕਿਉਂ ਗਲਤ ਨੇ, ਉਦੋਂ ਹੋਰ ਗਾਹਾਂ ਖੋਲਤੀ
ਹੂੰ ਹੂੰ ਬਿਲਕੁਲ।
ਹੈਂ। ਹੁਣ ਉਹਨਾਂ ਦਾ ਇਹ ਗੱਲਾਂ ਦਾ ਜਵਾਬ ਕੌਣ ਦੇਊਗਾ? ਉਹ ਤਾਂ ਕਹਿੰਦਾ ਇੱਥੇ ਜੀ ਸਿਆਰੀ ਹੈ, ਇੱਥੇ ਔਂਕੜ, ਔਂਕੜ ਰੱਖੋ ਤੁਸੀਂ ਆਪਣੇ ਘਰ,
ਉਹ
ਅੱਖਰ ਰੱਖੋ ਤੁਸੀਂ ਆਪਣੇ ਘਰ, ਅੱਖਰ ਕਈ ਵਾਰ ਬਦਲੇ ਨੇ, ਅੱਖਰ ਡਿਜ਼ਾਈਨ, ਅੱਖਰ ਅੱਖਰ ਰੱਖੋ ਆਪਣੇ ਘਰ। ਇਹ ਤਾਂ ਅੱਖਰ ਬਦਲੇ ਨੇ, Guru Nanak ਵੇਲੇ ਹੋਰ ਤਰ੍ਹਾਂ ਦੇ ਸੀ, ਬਾਅਦ ਚ ਦਸਮ ਪਾਤਸ਼ਾਹ ਵੇਲੇ ਹੋਰ ਤਰ੍ਹਾਂ, ਅੱਜ ਹੋਰ ਤਰ੍ਹਾਂ ਦੇ ਨੇ, ਕੱਲ੍ਹ ਨੂੰ ਕੋਈ ਹੋਰ ਬਦਲ ਲੂਗਾ। ਅੱਖਰਾਂ ਦੇ ਵਿੱਚ ਖੋਜ ਜਿਹੜੀ ਕਰਨੀ ਉਹ ਚੀਜ਼ ਹੋਰ ਆ।
ਤਿਲ ਕਾਲੇ ਵੀ ਹੋ ਸਕਦੇ ਨੇ, ਤਿਲ ਚਿੱਟੇ ਵੀ ਹੋ ਸਕਦੇ ਨੇ, ਪਰ ਤੇਲ ਨਹੀਂ ਪਛਾਣ ਸਕਦੇ ਵੀ ਕਾਲੇ ਤਿਲਾਂ ਦਾ, ਦੂਏ ਤਿਲਾਂ ਦਾ।
ਹੂੰ
ਹਾਂ,
ਹੂੰ ਬਿਲਕੁਲ। ਤੇਲ ਕਿੱਥੋਂ ਆਇਆ ਨਹੀਂ ਦੱਸ ਸਕਦੇ ਕਿ ਕਿਹੜੇ ਤੇਲ ਚੋਂ ਨਿਕਲਿਆ।
ਤੇਲ ਕਿਹੜੇ ਤਿਲਾਂ ਦਾ, ਕਾਲਿਆਂ ਦਾ, ਚਿੱਟਿਆਂ ਦਾ, ਉਹਦੀ ਪਛਾਣ ਦੱਸੋ। ਉਹਦੀ ਪਛਾਣ ਕਰੇ ਕਿਹੜਾ ਕਰਦਾ?
ਹੂੰ।
ਤੱਤ ਇੱਕੋ ਹੀ ਨਿਕਲੂਗਾ ਦੋਹਾਂ ਚੋਂ। ਤੱਤ ਹੈ, ਤੱਤ ਚਾਹੇ ਮਨ ਨੂੰ ਪੀੜ ਲਓ, ਚਿੱਤ ਨੂੰ ਪੀੜ ਲਓ, ਖੂਨ ਉਹੀ ਨਿਕਲੂਗਾ, ਤੱਤ ਉਹੀ ਨਿਕਲੂਗਾ। ਤੱਤ ਤੇਲ, ਚਾਹੇ ਤਾਂ ਮਨ ਦਾ ਗਿਆਨ ਹੈ, ਚਾਹੇ ਚਿੱਤ ਦਾ ਗਿਆਨ ਹੈ, ਤੱਤ ਉਹੀ ਹੈ। ਤੱਤ ਤੇਲ ਨਾਮ ਕੀਆ ਬਾਤੀ, ਤੱਤ ਗਿਆਨ। ਫਿਰ ਤੱਤ ਨੂੰ ਗਿਆਨ ਕਿਹਾ, ਯਾਨੀ ਗਿਆਨ ਦਾ ਤੇਲ ਹੈ, ਗਿਆਨ ਹੀ ਤੇਲ ਹੈ। ਨਾਮ ਕੀਆ ਬਾਤੀ, ਜੇ ਬੋਲੂਗਾ ਆਪਣੇ ਗਿਆਨ 'ਚ ਬੋਲੂ। ਲੈਕਚਰ ਦਿੰਦਾ ਕੋਈ ਪ੍ਰੋਫੈਸਰ ਜਾ ਕੇ ਕਲਾਸ ਵਿੱਚ, ਆਪਣਾ ਜਿਹੜਾ ਗਿਆਨ ਹੈ ਉਹਦੇ 'ਚ ਬੋਲਦਾ ਉਹ। ਬਾਤੀ ਮਤਲਬ ਬਾਤ ਕਰਦਾ, ਜੋ ਬੋਲਦਾ ਉਹ ਆਪਣੇ ਗਿਆਨ ਦੇ ਵਿੱਚੋਂ ਹੀ ਬੋਲਦਾ। ਉਹ ਗਿਆਨ ਹੈ, ਤੇਲ ਹੈ ਉਹਦਾ। ਹੁਣ ਨਾਮ ਨੂੰ ਗਿਆਨ ਨਹੀਂ ਕਿਸੇ ਨੇ ਮੰਨਿਆ, ਕਿਉਂ? ਅਗਿਆਨੀ ਸੀ ਉਹ। ਅਗਿਆਨੀ ਕਿਉਂ ਗਿਆਨ ਨੂੰ ਕਹੂਗਾ, ਨਾਮ ਨੂੰ ਗਿਆਨ ਕਿਉਂ ਕਹੂਗਾ? ਫਿਰ ਤਾਂ ਨਾਮ ਤੋਂ ਖਾਲੀ ਹੋ ਗਿਆ, ਫਿਰ ਤਾਂ ਉਹਦਾ ਨਾਮ ਹੀ ਨਾ ਰਿਹਾ। ਇਸ ਕਰਕੇ ਉਹਨੂੰ ਪ੍ਰੋਬਲਮ ਆਈ ਹੈ। ਯੂਨੀਵਰਸਿਟੀਆਂ ਵਾਲੇ ਤਾਂ ਹੱਕ 'ਚ ਹੋ ਗਏ, ਯੂਨੀਵਰਸਿਟੀ ਵਾਲੇ ਗਿਆਨ ਪੜ੍ਹਾਉਂਦੇ ਨੇ। ਦੁਨੀਆ ਦੇ ਵਿੱਚ ਗਿਆਨਵਾਨ ਆਦਮੀ, ਚਾਹੇ ਮਾਇਆ ਦਾ ਗਿਆਨ ਹੈ ਤਾਂ ਗਿਆਨ ਉਹਨਾਂ ਕੋਲ।